ਲਓ ਜੀ, ਆਪਾਂ ਪੀਣ ਲੱਗੇ ਆਂ ਸਵੇਰ ਦੀ ਚਾਹ। ਤੇ ਮਾਤਾ ਜੀ ਦੇ ਗਏ ਚਾਹ ਆਪਾਂ ਨੂੰ। ਗੁਰਦੁਆਰਾ ਸਾਹਿਬ ਵਿੱਚ ਰਾਤ ਆਪਾਂ ਰੁਕੇ ਸੀ ਤੇ ਗੁਰੂ ਘਰ ਵਿੱਚ, ਤੇ ਇਹ ਇੱਥੇ ਰਾਤ ਆਪਾਂ ਠਹਿਰੇ ਸੀ। ਦੋ ਜਣੇ ਸਾਂ, ਇੱਕ ਮੈਂ ਸੀ, ਇੱਕ ਫੌਜੀ ਬਾਈ ਸੀ। ਇਹ ਸੂਬੇਦਾਰ ਸੀਗਾ, ਝਾਂਸੀ ਤੋਂ ਹੈਗਾ, ਬਿਹਾਰ ਤੋਂ ਹੀ, ਝਾਂਸੀ ਡਿਊਟੀ ਆ। ਤੇ ਇਹਦੇ ਬੱਚੇ ਇੱਥੇ ਆਰਮੀ ਸਕੂਲ ਵਿੱਚ ਲੱਗੇ ਨੇ, ਉਹਨਾਂ ਨੂੰ ਛੱਡਣ ਆਇਆ ਸੀ। ਇਹ ਖੜ੍ਹਾ ਆਪਣਾ ਸਾਈਕਲ ਤੇ ਇਹ ਆ ਹਾਲ ਗੁਰਦੁਆਰਾ ਸਾਹਿਬ ਦਾ। ਇਹ ਰਾਤ ਦਾ ਜਿੱਥੇ ਆਪਾਂ ਠਹਿਰੇ ਸੀ, ਇਹ ਹਾਲ ਆ। ਇਹ 1907 ਵੇਲੇ ਦਾ ਜੋ ਬਣਿਆ ਹੋਇਆ ਹਾਲ ਆ, ਬਹੁਤ ਪੁਰਾਣਾ ਹਾਲ ਆ। ਤੇ ਇਹ ਵੇਖੋ, ਉਦੋਂ ਦੀ ਕਾਰੀਗਰੀ ਆ 1907 ਵੇਲੇ ਦੀ। ਤੇ ਖੁੱਲ੍ਹਾ ਹਾਲ ਆ, ਬਸ ਇੱਕ ਹੀ ਆ, ਕਮਰੇ ਨਹੀਂ ਹੈਗੇ। ਬਸ ਇਹਨਾਂ ਹਾਲਾਂ ਵਿੱਚ ਹੀ ਇੱਥੇ ਰਜਾਈਆਂ ਸਭ ਕੁਝ ਮਿਲਦਾ ਵਾ, ਗੱਦੇ ਮਿਲਦੇ ਆ ਤੇ ਆਪਦਾ ਇੱਥੇ ਰਹੋ। ਤੇ ਬਾਕੀ ਜਦੋਂ ਤੁਸੀਂ ਸੋਲਨ ਆਓ ਤੇ ਗੁਰੂ ਘਰ ਜ਼ਰੂਰ ਆਓ, ਪੁਰਾਣੀ ਵਿਰਾਸਤ ਵੇਖੋ। ਤੇ ਵੀਡੀਓ ਵੇਖ ਰਹੇ ਸਾਰੇ ਭੈਣਾਂ ਭਰਾਵਾਂ, ਯਾਰਾਂ ਬੇਲੀਆਂ, ਮਾਵਾਂ, ਚਾਚੀਆਂ, ਤਾਈਆਂ, ਸਭ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਕਿ ਪੰਜਾਬ ਤੋਂ ਹਿਮਾਚਲ ਦੇ ਟੂਰ ਤੇ ਨਿਕਲੇ ਹੋਏ ਆਂ, ਸਫ਼ਰਾਂ ਤੇ ਨਿਕਲੇ ਹੋਏ ਆਂ ਤੇ ਅਸੀਂ ਪਹੁੰਚੇ ਆਂ ਚਹਿਲ। ਚਹਿਲ ਉਹ ਹਿਮਾਚਲ ਪ੍ਰਦੇਸ਼ ਦੇ ਚਹਿਲ ਉਹ ਜਗ੍ਹਾ ਜਿੱਥੇ ਸਭ ਤੋਂ ਉੱਚੀ ਆ, ਉਚਾਈ ਆ। ਤੇ ਇੱਥੇ ਅਸੀਂ ਖੜ੍ਹੇ ਆਂ ਗੁਰੂ ਘਰ ਵਿੱਚ, ਗੁਰਦੁਆਰਾ ਸਾਹਿਬ, ਚਹਿਲ ਵਿੱਚ ਗੁਰਦੁਆਰਾ ਸਾਹਿਬ। ਇਹ ਗੁਰਦੁਆਰਾ ਚਹਿਲ ਨਾਲੋਂ ਵੀ ਉਚਾਈ ਤੇ ਹੈ। ਇਸ ਗੁਰਦੁਆਰਾ ਸਾਹਿਬ ਦਾ ਮੀਟਰ ਨੰਬਰ ਜਿਹੜਾ 1 ਆ, ਚਹਿਲ ਇਸ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੁੰਦਾ ਤੇ ਸਭ ਤੋਂ ਜ਼ਿਆਦਾ ਉਚਾਈ ਤੇ ਗੁਰਦੁਆਰਾ ਸਾਹਿਬ ਚਹਿਲ ਦਾ। ਤੇ ਇਹ ਗੁਰਦੁਆਰਾ ਸਾਹਿਬ ਦੀ ਜਿਹੜੀ ਕੋਈ ਇਤਿਹਾਸ ਆ ਜਿਹੜਾ, ਉਹ ਇਹ ਆ ਕਿ ਇਹ ਗੁਰਦੁਆਰਾ ਸਾਹਿਬ ਪਟਿਆਲਾ ਖਾਨਦਾਨ ਵੱਲੋਂ ਬਣਾਇਆ ਗਿਆ। ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੇ ਦਾਦੇ ਮਹਾਰਾਜਾ ਭੁਪਿੰਦਰ ਸਿੰਘ ਵੱਲੋਂ ਇਹ ਗੁਰਦੁਆਰਾ 1907 ਵਿੱਚ ਬਣਾਇਆ ਗਿਆ। ਇਹ ਗੁਰਦੁਆਰਾ ਉਹਨਾਂ ਤਾਂ ਬਣਾਇਆ ਗਿਆ ਜਦੋਂ ਸ਼ਿਮਲਾ ਵਿੱਚ ਅੰਗਰੇਜ਼ ਸਰਕਾਰ ਵੱਲੋਂ ਮਹਾਰਾਜਾ ਪਟਿਆਲਾ ਦੇ ਆਉਣ ਜਾਣ ਤੇ ਪਾਬੰਦੀ ਲਾ ਦਿੱਤੀ ਗਈ, ਬੈਨ ਲਾ ਦਿੱਤਾ ਗਿਆ। ਤਾਂ ਉਹਨੇ ਫਿਰ ਚਹਿਲ ਦੇ ਲਾਗੇ, ਭੁਪਿੰਦਰ ਸਿੰਘ ਨੇ ਚਹਿਲ ਦੇ ਲਾਗੇ ਆਪਣਾ ਫਾਰਮ ਬਣਾਇਆ, ਇੱਥੇ ਮਹਿਲ ਬਣਾਇਆ। ਫਿਰ ਇੱਥੇ ਉਹ ਠੰਡਾ ਇਲਾਕਾ ਸੀ, ਇੱਥੇ ਆਇਆ ਜਾਇਆ ਕਰਦਾ ਸੀ ਤੇ ਫਿਰ ਉਹਨੇ ਨਾਲ ਇਹ ਗੁਰਦੁਆਰਾ ਸਾਹਿਬ ਵੀ ਬਣਾਇਆ। ਪਰ ਹੁਣ ਇਸ ਟਾਈਮ ਇਸ ਗੁਰਦੁਆਰਾ ਸਾਹਿਬ ਦੀ ਦੇਖਭਾਲ ਸਿਰਫ ਇੱਕ ਗ੍ਰੰਥੀ ਸਿੰਘ ਕਰ ਰਿਹਾ ਤੇ ਜੋ ਪਟਿਆਲਾ ਪਰਿਵਾਰ ਆ, ਉਹ ਕਦੀ ਇਸ ਗੁਰਦੁਆਰਾ ਸਾਹਿਬ ਵਿੱਚ ਕਦੀ ਨਹੀਂ ਆਇਆ। ਇਹਨਾਂ ਦੇ ਬਾਬਾ ਜੀ ਦੇ ਕਹਿਣ ਮੁਤਾਬਕ ਇਹਨਾਂ ਨੇ ਕਾਫੀ ਉਹਨਾਂ ਨੂੰ ਚਿੱਠੀਆਂ ਪਾਈਆਂ, ਉਹਨਾਂ ਨੂੰ ਕਈ ਵਾਰੀ ਕਿਹਾ ਕਿ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਕਰੋ, ਕਰਾਓ, ਤੁਹਾਡੇ ਖਾਨਦਾਨ ਵੱਲੋਂ ਬਣਾਇਆ ਗਿਆ। ਪਰ ਹੁਣ ਕਹਿੰਦੇ ਉੱਥੇ ਉਹਨਾਂ ਨੂੰ ਕੋਈ ਵੀ ਉਹ ਇੱਥੇ ਆ ਕੇ ਕਦੀ ਨਹੀਂ ਵੜਿਆ, ਉਹਨਾਂ ਨੇ ਕਦੀ ਆ ਕੇ ਇੱਥੇ ਸਾਰ ਨਹੀਂ ਲਈ। ਤੇ ਜਾ ਕੇ ਉਹਨਾਂ ਨੂੰ ਮਿਲਣ ਵੀ ਗਏ, ਪਰ ਇਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਉਵੇਂ ਮੋੜ ਦਿੱਤਾ ਗਿਆ। ਤੇ ਬਾਕੀ ਗੁਰਦੁਆਰਾ ਸਾਹਿਬ ਬਹੁਤ ਹੀ ਸੋਹਣੀ ਜਗ੍ਹਾ ਤੇ ਬਣਿਆ, ਬਹੁਤ ਸੋਹਣਾ ਗੁਰਦੁਆਰਾ। ਤੇ ਜਦੋਂ 1907 ਤੋਂ ਗੁਰਦੁਆਰਾ ਸਾਹਿਬ ਬਣਿਆ, ਜਦੋਂ ਪੰਜਾਬ ਦੀ ਵੰਡ ਹੋਈ, ਹਿਮਾਚਲ ਪੰਜਾਬ ਨਾਲ ਵੱਖਰਾ ਹੋਇਆ, ਤਾਂ ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਕਬਜ਼ਾ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ ਆਪਣੇ ਹੱਥਾਂ 'ਚ ਲੈ ਲਿਆ। ਤੇ ਹੁਣ ਜਿਹੜੀ ਇਹ ਇੱਥੇ ਸੰਗਤ ਨਾ ਹੋਣ ਕਰਕੇ, ਜਦੋਂ ਇੱਥੇ ਕੋਈ ਰੁਜ਼ਗਾਰ ਨਹੀਂ ਹੈਗਾ, ਆਮਦਨ ਨਹੀਂ ਹੈਗੀ, ਤਾਂ ਸਰਕਾਰ ਵੱਲੋਂ ਬਾਬਾ ਜੀ ਦੀ ਧੀ ਦੀ ਤਨਖਾਹ 11-12 ਹਜ਼ਾਰ ਰੁਪਈਆ ਬੰਨ੍ਹ ਦਿੱਤੀ ਗਈ। ਪਰ ਉਹ 11-12 ਹਜ਼ਾਰ ਨਾਲ ਘਰ ਦਾ ਖਰਚਾ ਮਸਾਂ ਚੱਲਦਾ। ਭੈਣ ਦੀ ਮੈਂ ਅੱਜ ਮਿਲਿਆ ਸੀ ਰਾਤੀ, ਉਹ ਭੈਣ ਦੀ ਇੱਕ ਅੱਖ ਦੀ ਰੌਸ਼ਨੀ ਜਾਂਦੀ ਪਈ ਆ, ਚਲੀ ਚੱਲੀ ਆ। ਤੇ ਟੈਸਟ ਟੂਸਟ ਕਰਾਏ ਨੇ ਕਹਿੰਦੀ, ਪਰ ਦਵਾਈ ਨਹੀਂ ਲਈ ਗਈ, ਕਿਉਂਕਿ ਕਹਿੰਦੇ ਬਹੁਤ ਮਹਿੰਗੀ ਆ ਤੇ 11-12 ਹਜ਼ਾਰ ਵਿੱਚ ਘਰ ਦਾ ਖਰਚਾ ਮਸਾਂ ਚੱਲਦਾ। ਤੇ ਇਸ ਕਰਕੇ ਜਿੰਨੀ ਵੀ ਸੰਗਤ ਇੱਥੇ ਗੁਰਦੁਆਰਾ ਆਉਂਦੀ ਹੈ, ਚਹਿਲ ਜਾਂ ਲਾਗੇ ਤਾਗੇ ਆਉਂਦੀ ਆ, ਉਹ ਇਹ ਗੁਰੂ ਘਰ ਵਿੱਚ ਜ਼ਰੂਰ ਆਓ, ਮੱਥਾ ਟੇਕੋ ਤੇ ਜਿੰਨਾ ਹੋ ਸਕਦਾ ਇਹਨਾਂ ਦੀ ਸੇਵਾ ਕਰੋ, ਇਹਨਾਂ ਦਾ ਸਾਥ ਦਿਓ। ਤੇ ਇੱਥੇ ਰਹਿਣ ਨੂੰ ਨਾਲ ਹਾਲ ਬਣਿਆ ਵਾ, ਇੱਥੇ ਆ ਕੇ ਤੁਸੀਂ ਆਪਣੇ ਪਰਿਵਾਰ ਨਾਲ ਰਹਿ ਵੀ ਸਕਦੇ ਹੋ ਜਦੋਂ ਮਰਜ਼ੀ। ਇੱਥੇ ਅੰਦਰ ਗੱਦੇ ਨੇ, ਥੱਲੇ ਗੱਦੇ ਵਿਛਾਓ, ਆਪਣਾ ਸਭ ਕੁਝ ਇੱਥੇ ਰਜਾਈ ਤਲਾਈ ਸਭ ਮਿਲਦੀ ਹੈ ਠੰਡ। ਤੇ ਬਾਕੀ ਮੌਸਮ ਬਹੁਤ ਠੰਡਾ ਇੱਥੇ। ਤੇ ਗੁਰਦੁਆਰਾ ਸਾਹਿਬ ਬਹੁਤ ਹੀ ਸੋਹਣੀ ਜਗ੍ਹਾ ਤੇ ਬਣਿਆ। ਤੇ ਚਲੋ ਚੱਲਦੇ ਹੁਣ ਆਪਾਂ ਇੱਥੋਂ ਰਵਾਨਗੀ ਕਰਦੇ ਹਾਂ ਤੇ ਹੋਰ ਜਗ੍ਹਾ ਤੇ ਚੱਲਦੇ ਹਾਂ। ਇਹ ਆ ਜੀ ਇਤਿਹਾਸ। ਇਹਨਾਂ ਬਾਬਾ ਜੀ ਦੇ ਦੱਸਣ ਅਨੁਸਾਰ ਇਸ ਗੁਰਦੁਆਰਾ ਸਾਹਿਬ ਦੀ ਬਿਜਲੀ ਕੱਟ ਦਿੱਤੀ ਗਈ ਸੀ, ਬਿੱਲ ਜ਼ਿਆਦਾ ਹੋਣ ਕਰਕੇ। ਜਦੋਂ ਬਿੱਲ ਨਾ ਤਾਰਿਆ ਗਿਆ, ਆਮਦਨ ਨਾ ਹੋਣ ਕਰਕੇ ਬਿੱਲ ਨਾ ਤਾਰਿਆ ਗਿਆ, ਤਾਂ ਇਹਦੀ ਬਿਜਲੀ ਕੱਟ ਦਿੱਤੀ ਗਈ। ਫਿਰ ਬਾਹਰਲੀਆਂ ਕੁਝ ਸੰਗਤਾਂ ਵੱਲੋਂ ਇਹ ਵੀ ਕੀਤੀ ਗਈ ਸੇਵਾ ਤੇ ਬਿਜਲੀ ਦਾ ਬਿੱਲ ਜਿਹੜਾ ਉਤਾਰਿਆ ਗਿਆ। ਫਿਰ ਗੁਰੂ ਘਰ ਦੀ ਬਿਜਲੀ ਜਿਹੜੀ ਉਹ ਬਹਾਲ ਹੋਈ। ਹੁਣ ਇੱਥੇ ਬਿਜਲੀ ਦਾ ਪੂਰਾ ਪ੍ਰਬੰਧ ਹੈ ਤੇ ਬਹੁਤ ਹੀ ਸੋਹਣੀ ਜਗ੍ਹਾ ਤੇ ਗੁਰਦੁਆਰਾ ਸਾਹਿਬ ਤੇ ਉੱਚੀ ਜਗ੍ਹਾ ਤੇ। ਆਪਾਂ ਇਸ ਹਾਲ 'ਚ ਠਹਿਰੇ ਸੀ ਰਾਤ ਤੇ ਹੁਣ ਆਪਣਾ ਸਾਈਕਲ ਤਿਆਰ ਆ ਤੇ ਹੁਣ ਆਪਾਂ ਚੱਲਦੇ ਆਂ ਆਪਣੀ ਅਗਲੀ ਮੰਜ਼ਿਲ ਵੱਲ।
ਆਹ ਪੌੜੀਆਂ ਉਤਰ ਕੇ ਤੇ ਆਪਾਂ ਆ ਗਏ ਹੁਣ ਥੱਲੇ। ਇਹ ਜਿਹੜੀਆਂ ਪੌੜੀਆਂ ਗੁਰਦੁਆਰਾ ਸਾਹਿਬ ਨੂੰ ਜਾਂਦੀਆਂ, ਇੱਥੋਂ ਆਪਾਂ ਰਾਤ ਤਾਂ ਚੜ੍ਹੇ ਸੀਗੇ ਤੇ ਉੱਪਰ ਗੁਰਦੁਆਰਾ ਸਾਹਿਬ ਗਏ। ਹੁਣ ਆਪਾਂ ਉੱਦਾਂ ਹੀ ਸਾਈਕਲ ਥੱਲੇ ਲੈ ਆਂਦਾ, ਸਮਾਨ ਲੱਦ ਲਿਆ। ਹੁਣ ਆਪਾਂ ਚੱਲੇ ਆਂ ਇੱਥੋਂ ਚਹਿਲ ਪੈਲਸ, ਜੋ ਕੁਫਰੀ ਰੋਡ ਤੇ ਆ। ਇੱਥੋਂ ਕੋਈ 800 ਮੀਟਰ ਦੂਰ ਆ ਜਾਂ ਕਿਲੋਮੀਟਰ ਇੱਕ ਹੋਰ ਦੂਰ ਹੋਊਗਾ। ਉਹ ਪੁਰਾਣੇ ਰਾਜਾ ਮਹਾਰਾਜਿਆਂ ਦਾ ਮਹਿਲ ਆ ਕਹਿੰਦੇ। ਕੋਈ ਟਿਕਟ ਆ 200 ਰੁਪਇਆ, ਦੇਖਦੇ ਆਂ, ਉਹ ਦੇਖ ਕੇ ਆਉਣੇ ਆ। ਤੇ ਇਹ ਚੜ੍ਹਾਈ ਚੜ੍ਹ ਕੇ ਤਾਂ ਨੂੰ ਬਣਿਆ ਇੱਥੇ ਸਕੂਲ। ਇਹ ਜਿਹੜਾ ਏਰੀਆ ਗੁਰਦੁਆਰਾ ਸਾਹਿਬ ਦਾ ਸਾਰਾ ਏਰੀਆ, ਇਹ ਸਾਰਾ ਮਿਲਟਰੀ ਦੇ ਅੰਡਰ ਆਉਂਦਾ। ਇਹ ਸਾਰਾ ਏਰੀਆ ਮਿਲਟਰੀ ਦਾ ਤੇ ਇੱਥੇ ਮਿਲਟਰੀ ਦਾ ਸਕੂਲ ਬਣਿਆ ਹੋਇਆ ਵਾ, ਜਿਹੜਾ ਸਾਰੇ ਇੰਡੀਆ ਵਿੱਚ, ਸਾਰੇ ਭਾਰਤ ਵਿੱਚ ਇਹ ਪੰਜ ਸਕੂਲ ਨੇ, ਜਿਨ੍ਹਾਂ ਚੋਂ ਇੱਕ ਇੱਥੇ ਬਣਿਆ, ਜਿਹਦਾ ਸਕੂਲ ਦਾ ਨਾਂ ਹੈ ਰਾਸ਼ਟਰੀ ਮਿਲਟਰੀ ਸਕੂਲ ਚਹਿਲ। ਇੱਥੇ ਪਰਿਵਾਰ ਆਪਣੇ ਬੱਚਿਆਂ ਨੂੰ ਛੱਡਣ ਆਉਂਦੇ ਆ ਤੇ ਜਿਹੜੇ ਪਰਿਵਾਰ ਬੱਚਿਆਂ ਨੂੰ ਛੱਡਣ ਆਉਂਦੇ ਆ, ਉਹ ਰਾਤ ਫਿਰ ਇੱਥੇ ਗੁਰਦੁਆਰਾ ਸਾਹਿਬ ਵਿੱਚ ਰਹਿੰਦੇ ਆ। ਤੇ ਇਹ ਗੱਲਬਾਤ ਆ ਵੀ ਉਹਨਾਂ ਨੂੰ ਚਲੋ ਫ੍ਰੀ 'ਚ ਇੱਥੇ ਕਮਰਾ ਮਿਲ ਜਾਂਦਾ, ਰੋਟੀ ਪਾਣੀ ਅਗਲਾ ਥੱਲਿਓਂ ਖਾ ਲੈਂਦਾ ਤੇ ਖਾ ਕੇ ਤੇ ਇੱਥੇ ਉਹਨਾਂ ਦਾ ਰਹਿਣ ਬਸੇਰਾ ਹੋ ਜਾਂਦਾ। ਉੱਦਾਂ ਹੋਟਲ ਇੱਥੇ ਕਾਫੀ ਮਹਿੰਗੇ ਆ। ਤੇ ਇਹ ਰਾਸ਼ਟਰੀ ਮਿਲਟਰੀ ਸਕੂਲ ਜਿਹੜਾ ਇਹ ਬਣਿਆ ਇੱਥੇ ਜੀ। ਤੇ ਬਹੁਤ ਬੱਚੇ ਇੱਥੇ ਜਿਹੜੇ ਫੌਜੀ ਭਾਈਆਂ ਦੇ ਬੱਚੇ ਇੱਥੇ ਪੜ੍ਹਦੇ ਨੇ। ਤੇ ਇਹ ਸਾਰਾ ਏਰੀਆ ਮਿਲਟਰੀ ਦਾ। ਤੇ ਧੁੰਦ ਪੈਣੀ ਫਿਰ ਸ਼ੁਰੂ ਹੋ ਗਈ ਹੈ। ਸਾਰੀ ਰਾਤ ਮੀਂਹ ਪੈਂਦਾ ਰਿਹਾ ਤੇ ਮੀਂਹ ਨਹੀਂ ਹਟਿਆ ਤੇ ਗੜ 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 ਕਰਦੇ ਰਹੇ। ਹੁਣ ਮੀਂਹ ਤੋਂ ਰੁਕਿਆ ਤੇ ਆਪਾਂ ਚੱਲਦੇ ਹਾਂ ਥੱਲੇ ਨੂੰ ਤੇ ਚਹਿਲ ਪੈਲਸ ਦੇਖ ਕੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਥੱਲੇ ਸਾਧੂ ਵੱਲ, ਸਾਧੂ ਪੁਲ ਵੱਲ ਨੂੰ। ਤੇ ਅਗਲੀ ਆਪਾਂ ਮੰਜ਼ਿਲ ਦੇਖਦੇ ਹਾਂ ਸੋਲਨ ਹੁੰਦੀ ਆ ਜਾਂ ਵਾਪਸ ਕਿੱਥੇ ਹੁੰਦੀ ਆ। ਧੁੰਦ ਪੈਣੀ ਸ਼ੁਰੂ ਹੋ ਗਈ, ਬੱਦਲ ਹੀ ਆ ਮੰਨ ਲਓ, ਧੁੰਦ ਕਾਹਦੀ। ਇਹ ਜੋ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਦਾ ਪੈਲਸ, ਇਹ ਹੈ ਜੀ ਚਹਿਲ ਪੈਲਸ। ਤੇ ਇੱਥੇ ਐਂਟਰੀ ਗੇਟ ਆ ਜੀ, ਸ਼ੁਰੂ ਹੋ ਗਿਆ। ਜਿਵੇਂ ਪਹਿਲਾਂ ਮਹਿਲਾਂ 'ਚ ਹੁੰਦਾ ਸੀਗਾ ਕਿ ਪਿੱਛੇ ਗੇਟ ਲੱਗੇ ਹੁੰਦੇ ਸੀਗੇ ਤੇ ਉੱਥੋਂ ਐਂਟਰੀਆਂ ਹੁੰਦੀਆਂ ਸੀ। ਤੇ ਇੱਥੇ ਆਪਾਂ ਹੁਣ ਟਿਕਟ ਕਟਾ ਲਈ ਆ ਜੀ, 200 ਰੁਪਈਆ ਟਿਕਟ ਆ ਮਹਿਲ ਦੇਖਣ ਦੀ। ਤੇ ਮਹਾਰਾਜਾ ਭੁਪਿੰਦਰ ਸਿੰਘ ਦਾ ਪੈਲਸ ਆ, ਮਹਾਰਾਜਾ ਭੁਪਿੰਦਰ ਸਿੰਘ ਦਾ ਮਹਿਲ ਆ। ਤੇ ਇਹ ਹੁਣ ਇਸ ਟਾਈਮ ਹਿਮਾਚਲ ਸਰਕਾਰ ਦੇ ਅੰਡਰ ਆ, ਕਿਉਂਕਿ ਉਹਨਾਂ ਨੇ ਵੇਚਤਾ ਸੀਗਾ। ਤੇ ਕੈਪਟਨ ਅਮਰਿੰਦਰ ਸਿੰਘ ਦੀ ਕਾਫੀ ਇੱਥੇ ਜਾਇਦਾਦ ਜਿਹੜੀ ਇੱਥੇ ਚਹਿਲ ਸੀਗੀ, ਉਹਨਾਂ ਨੇ ਕਾਫੀ ਕੋਈ ਜਿਵੇਂ ਗੁਰਦੁਆਰਾ ਬਣਾਇਆ, ਇਹ ਪੈਲਸ ਬਣਾਇਆ। ਹੁਣ ਥੱਲੇ ਵੀ ਉਹਨਾਂ ਦੀ ਪ੍ਰਾਈਵੇਟ ਜਿਹੜੀ ਅਜੇ ਵੀ ਹੈਗੀ ਆ, ਉਹ ਥੱਲੇ ਉਹਨਾਂ ਦਾ ਮਹਿਲ ਜਿਹੜਾ ਫਾਰਮ ਹਾਊਸ ਹੈਗਾ। ਤੇ ਇਹ ਪੈਲਸ ਦੀ ਐਂਟਰੀ ਆ ਤੇ ਆਪਣਾ ਸਾਈਕਲ। ਤੇ ਚਲੋ ਆਪਾਂ ਅੰਦਰ ਚੱਲਦੇ ਆਂ ਤੇ ਦੇਖਦੇ ਆਂ ਅੰਦਰ ਰਾਜਾ ਮਹਾਰਾਜਿਆਂ ਦਾ ਮਹਿਲ। ਚੜ੍ਹਾਈ ਚੜ੍ਹਦੇ ਚੜ੍ਹਦੇ ਤੇ ਆਪਾਂ ਅੱਗੇ ਮਹਿਲ ਵੱਲ ਨੂੰ ਵਧ ਰਹੇ ਆਂ। ਮਹਿਲ ਤੋਂ ਪਹਿਲਾਂ ਇਹ ਕੁਛ ਦੋ ਕੁ ਗੇਟ ਜਿਹੇ ਬਣੇ ਆ ਇੱਧਰ, ਖਾਨੇ ਜਿਹੇ। ਜਿਵੇਂ ਪਹਿਲਾਂ ਮਹਿਲਾਂ ਵਿੱਚ ਹੁੰਦਾ ਸੀ ਕਿ ਗੇਟ ਦਰਬਾਰੀ ਬਹਾਏ ਜਾਂਦੇ ਸੀਗੇ ਬੂਹਿਆਂ ਅੱਗੇ, ਦੂਰ ਦੂਰ ਫੌਜਾਂ ਬਹਿੰਦੀਆਂ। ਇਹ ਸਾਰਾ ਉਵੇਂ ਮਹਿਲ ਦਾ ਮਾਹੌਲ ਚੌਲ ਆ। ਤੇ ਅੱਗੇ ਨੂੰ ਚੜ੍ਹਾਈ ਚੜ੍ਹ ਰਹੇ ਆਂ, ਚੱਲਦੇ ਆਂ ਅੱਗੇ ਮਹਿਲ ਦੇਖਣ।
ਬਹੁਤ ਬਹੁਤ ਸੋਹਣੀਆਂ ਜਗ੍ਹਾ ਤੇ ਰਾਜੇ ਮਹਾਰਾਜੇ ਰਹਿੰਦੇ ਰਹੇ। ਉਹਨਾਂ ਆਪਣੇ ਲਈ ਮਹਿਲ ਮੂਲ ਜਿਹੜੀ ਗਰਮੀ ਆ, ਉਹਨਾਂ ਗਰਮੀ 'ਚ ਇੱਧਰ ਨੂੰ ਚੜ੍ਹ ਆਉਂਦੇ ਠੰਡੇ ਇਲਾਕੇ ਨੂੰ, ਤੇ ਜਦੋਂ ਸਿਆਲ ਹੁੰਦਾ, ਬਰਫ਼ ਪੈਂਦੀ ਆ, ਫਿਰ ਆਪਣੇ ਪੰਜਾਬ ਵੱਲ ਨੂੰ ਤੁਰ ਪੈਂਦੇ। ਬਹੁਤ ਸੋਹਣਾ ਇੱਥੇ ਮੌਸਮ ਆ। ਤੇ ਰਾਜੇ ਮਹਾਰਾਜੇ ਭੁਪਿੰਦਰ ਸਿੰਘ ਕੇ ਪਰਿਵਾਰ ਵੈਸੇ ਵੀ ਤੁਹਾਨੂੰ ਪਤਾ ਥੋੜ੍ਹਾ ਜਿਹਾ ਖਰਚੀਲਾ ਰਿਹਾ। ਲਓ ਜੀ, ਪੌੜੀਆਂ, ਪਹਾੜੀਆਂ ਤੇ ਚੜ੍ਹਾਈਆਂ ਚੜ੍ਹਦੇ ਚੜ੍ਹਦੇ ਆਪਾਂ ਆ ਗਏ ਹਾਂ ਚਹਿਲ ਪੈਲਸ। ਇਹ ਆ ਚਹਿਲ ਪੈਲਸ ਜੋ ਮਹਾਰਾਜਾ ਪਟਿਆਲਾ ਭੁਪਿੰਦਰ ਸਿੰਘ ਨੇ ਬਣਾਇਆ ਸੀ, ਪਰ ਇਸ ਟਾਈਮ ਇਹ ਹਿਮਾਚਲ ਪ੍ਰਦੇਸ਼ ਦੀ ਸਰਕਾਰ ਦੇ ਕਬਜ਼ੇ ਹੇਠ ਹੈ। ਤੇ ਆਓ ਅੰਦਰ ਦੇਖਦੇ ਹਾਂ ਤੇ ਜਿਹੜੀਆਂ ਪੁਰਾਣੀਆਂ ਚੀਜ਼ਾਂ ਕਿਹੜੀਆਂ ਪਈਆਂ ਰਾਜਾ ਮਹਾਰਾਜਿਆਂ ਦੀਆਂ। ਤੇ ਮਹਿਲ ਕਾਫੀ ਸੋਹਣਾ ਬਣਾਇਆ ਤੇ ਬੜੀ ਉੱਚੀ ਜਗ੍ਹਾ ਤੇ ਬਣਾਇਆ। ਰਾਜੇ ਮਹਾਰਾਜੇ ਆਪਣੀ ਸੁਰੱਖਿਆ ਦਾ ਖਾਸ ਧਿਆਨ ਰੱਖਦੇ ਹੁੰਦੇ, ਇਸ ਲਈ ਕੋਈ ਵੀ ਉਹਨਾਂ ਕਿਲ੍ਹਾ ਬਣਾਉਣਾ, ਮਹਿਲ ਬਣਾਉਣਾ, ਉੱਚੀ ਜਗ੍ਹਾ ਪਸੰਦ ਕਰਦੇ ਸੀ। ਚਲੋ ਅੰਦਰ ਚੱਲਦੇ ਹਾਂ, ਦੇਖਦੇ ਹਾਂ ਕੀ ਹੈਗਾ ਅੰਦਰ। ਪਹਿਲੀ ਲੱਕੜ ਨਾਲ ਹੀ ਬਣਿਆ ਪੈਲਸ ਤੇ ਕਿੱਡੀ ਵਧੀਆ ਮੀਨਾਕਾਰੀ ਹੈ ਤੇ ਸਾਰਾ ਲੱਕੜ ਨਾਲ ਬਣਿਆ ਇਹ ਅੰਦਰ। ਜਦੋਂ ਆਪਾਂ ਮਹਿਲ ਵਿੱਚ ਵੜਦੇ ਹਾਂ ਤੇ ਇਦਾਂ ਦੀ ਦਿੱਖ ਸ਼ੁਰੂ ਹੁੰਦੀ ਹੈ। ਤੇ ਇੱਧਰ ਰੂਮ ਬਣੇ ਆ, ਇਹ ਸਾਰੀ ਲੱਕੜ ਪੁਰਾਣੀ ਇੱਧਰ। ਤੇ ਜਦੋਂ ਆਪਾਂ ਮਹਿਲਾਂ ਜਿਵੇਂ ਵੜਦੇ ਹਾਂ, ਜਿਵੇਂ ਆਪਣੇ ਘਰਾਂ 'ਚ ਵਾਸ਼ ਬੇਸਿਨ ਬਣੇ ਹੁੰਦੇ, ਇਹ ਰੱਖੇ ਗਏ ਨੇ, ਇਹਨਾਂ 'ਚ ਪਾਣੀ ਹੁੰਦਾ ਹੱਥ ਧੋਣ ਨੂੰ, ਇਹ ਸੇਮ ਹੀ ਰੱਖੇ ਗਏ। ਬਾਕੀ ਇੱਥੇ ਬਾਈ ਨਾਲ ਗੱਲ ਹੋਈ ਹੈ ਰਿਸੈਪਸ਼ਨ ਤੇ, ਤੇ ਉਹਨਾਂ ਦੱਸਿਆ ਕਿ ਇੱਥੇ ਸ਼ੂਟਿੰਗ ਚੱਲ ਰਹੀ ਫਿਲਮ ਦੀ, ਤੇ ਉਹਨਾਂ ਨੇ ਸਾਰੀਆਂ ਜੋ ਅੰਦਰ ਰਾਜਾ ਮਹਾਰਾਜਾ ਦੀਆਂ ਫੋਟੋ ਸੀ, ਉਹ ਸਾਰੀਆਂ ਉਤਾਰ ਕੇ ਉਹਨਾਂ ਨੇ ਆਪਣੇ ਹਿਸਾਬ ਨਾਲ ਸਾਰਾ ਜੋ ਬਣਾ ਲਿਆ ਹੈ ਨਾ, ਸੈੱਟ ਤਿਆਰ ਕੀਤਾ ਹੈ। ਬਾਕੀ ਮਹਿਲ ਸਾਰਾ ਪਹਿਲਾਂ ਦਾ, ਬਾਕੀ ਜੋ ਫੋਟੋਆਂ ਉਹਨਾਂ ਦੀਆਂ, ਉਹ ਸਾਰੀਆਂ ਉਤਾਰ ਕੇ ਉਹਨਾਂ ਨੇ ਆਪਦੇ ਹਿਸਾਬ ਨਾਲ ਲਾਈਆਂ। ਤੇ ਬਾਕੀ ਇਹ ਆ ਵੀ ਅੱਜ ਆਪਾਂ ਥੋੜ੍ਹਾ ਗਲਤ ਟਾਈਮ ਤੇ ਆ ਗਏ ਹਾਂ, ਤੇ ਅਗਲੀ ਵਾਰ ਫਿਰ ਕੋਸ਼ਿਸ਼ ਕਰਾਂਗੇ। ਤੇ ਇਹ ਕੁਛ ਪੁਰਾਣੀ ਜਿਵੇਂ ਚੀਜ਼ਾਂ ਪਈਆਂ ਦਿਖਾ ਦਿੰਦੇ, ਜਿਵੇਂ ਰੇਡੂਆ ਪੁਰਾਣੇ ਹਿਸਾਬ ਨਾਲ ਹੈ ਨਾ ਜੀ, ਇਹ ਚੀਜ਼ਾਂ ਪਈਆਂ। ਤੇ ਬਹੁਤ ਵਧੀਆ ਮੀਨਾਕਾਰੀ ਕੀਤੀ ਗਈ ਹੈ ਜੀ। ਤੇ ਇਹ ਉਹਨਾਂ ਦੀ ਕੋਈ ਫਿਲਮ ਦਾ ਕੋਈ ਸੀਨ ਆ, ਤੇ ਉਹਨਾਂ ਦੇ ਹਿਸਾਬ ਨਾਲ ਫੋਟੋਆਂ ਸਭ ਕ੍ਰਾਸ ਟੰਗੇ ਆ, ਕ੍ਰਿਸਚਨ ਕ੍ਰਾਸ। ਤੇ ਇੱਧਰ ਤੁਹਾਨੂੰ ਦਿਖਾਉਣੇ ਜੀ ਸ਼ੀਸ਼ੇ ਆ। ਇੱਥੇ ਸਭ ਉਹਨਾਂ ਦੀਆਂ ਰਾਜਾ ਮਹਾਰਾਜਾ ਦੀਆਂ ਫੋਟੋਆਂ ਲੱਗੀਆਂ ਗਈਆਂ। ਇਹ ਸਾਰੇ ਉਹਨਾਂ ਨੇ ਫਿਲਮ ਦੀ ਸ਼ੂਟਿੰਗ ਲਈ ਟੰਗੇ ਹਨ। ਤੇ ਇਹ ਸਾਰੇ ਰੂਮ ਸਾਰੇ ਉਸ ਟਾਈਮ ਦੇ ਰੂਮ ਨੇ। ਤੇ ਇਹ ਹੁਣ ਆਪਾਂ ਦੇਖ ਨਹੀਂ ਸਕਦੇ, ਕਹਿੰਦੇ ਵੀ ਇਹ ਸਾਰੇ ਬੁੱਕ ਕੀਤੇ ਹੋਏ ਨੇ, ਕਿਉਂਕਿ ਸ਼ੂਟਿੰਗ ਚੱਲਦੀ ਹੈ ਤੇ ਸ਼ੂਟਿੰਗ ਵਾਸਤੇ ਸਾਰੇ ਜਿੰਨੇ ਵੀ ਮਤਲਬ ਕੋਈ ਫਿਲਮ ਦੇ ਨਾਇਕ ਨੇ ਜਾਂ ਕਲਾਕਾਰ ਨੇ, ਉਹਨਾਂ ਨੇ ਬੁੱਕ ਕੀਤੇ ਹੋਏ ਨੇ। ਤੇ ਬਾਕੀ ਚਲੋ ਆਪਾਂ ਬਾਹਰੋਂ ਬਾਹਰ ਇੱਕ ਵਾਰ ਦੇਖ ਲੈਂਦੇ ਹਾਂ ਇਹ ਸਾਰੇ ਰੂਮ। ਤੇ ਕਾਫੀ ਵੱਡਾ ਮਹਿਲ ਆ।
ਇਹ ਮਹਿਲ ਦੇ ਬਾਹਰ ਤੇ ਕਾਫੀ ਵੱਡਾ ਮਹਿਲ ਆ। ਤੇ ਚਲੋ ਆਪਾਂ ਚੱਲਦੇ ਹਾਂ ਹੁਣ, ਕਿਉਂਕਿ ਇਹ ਲੱਗੀ ਹੈ ਜੀ ਮਹਾਰਾਜਾ ਭੁਪਿੰਦਰ ਸਿੰਘ ਦੀ ਤਸਵੀਰ, ਮਹਾਰਾਜਾ ਭੁਪਿੰਦਰ ਸਿੰਘ ਆਫ ਪਟਿਆਲਾ। ਇਹ ਉਹਨਾਂ ਦਾ ਲਈ ਇਹ ਬਸ ਇਹ ਹੀ ਛੱਡਿਆ, ਬਾਕੀ ਉਹਨਾਂ ਨੇ ਸਭ ਉਤਾਰ ਕੇ ਤੇ ਆਪਦੀ ਫਿਲਮ ਦੇ ਹਿਸਾਬ ਨਾਲ ਉਹਨਾਂ ਨੇ ਸਾਰਾ ਅਰੇਂਜ ਕੀਤਾ ਹੈ ਜੀ। ਬਾਕੀ ਇੱਥੇ ਤੁਸੀਂ ਇਹ ਹੋਟਲ 'ਚ ਕਨਵਰਟ ਕਰ ਦਿੱਤਾ ਗਿਆ ਤੇ ਇਹਦੇ ਵਿੱਚ ਤੁਸੀਂ ਰੁਕ ਵੀ ਸਕਦੇ ਹੋ। ਇਹ ਸਾਰਾ ਉਹਨਾਂ ਦੇ ਲਿਖਿਆ ਗਿਆ ਜੋ ਮਹਾਰਾਜਿਆਂ ਬਾਰੇ। ਇਹ ਮਹਾਰਾਜਾ ਭੁਪਿੰਦਰ ਸਿੰਘ ਜਿਹਨੇ ਮਹਿਲ ਬਣਾਇਆ ਸੀ। ਇਹ ਫੋਟੋ ਹੈ ਜੀ, ਇੱਥੋਂ ਮਹਿਲ ਦੀ ਫੋਟੋ ਆ। ਬਸ ਇਹ ਚੀਜ਼ ਬਚੀ ਜਿਹੜੀ ਆਪਾਂ ਦੇਖ ਰਹੇ ਹਾਂ। ਤੇ ਇਹ ਅੰਗਰੇਜ਼ ਖੜ੍ਹੇ ਆ ਤੇ ਨਾਲ ਮਹਾਰਾਜਾ ਪਟਿਆਲਾ with Lord and Lady Willingdon in Chail, 1932 ਦੀ ਤਸਵੀਰ ਹੈ ਜੀ ਇਹ। ਠੀਕ ਹੈ ਜੀ, ਪਟਿਆਲਾ, ਮਹਾਰਾਜਾ ਪਟਿਆਲਾ ਖੜ੍ਹਾ ਤੇ ਨਾਲ ਅਫਸਰ ਖੜ੍ਹੇ ਅੰਗਰੇਜ਼ ਦੇ। ਤੇ ਬਾਕੀ ਅੰਗਰੇਜ਼ਾਂ ਨਾਲ ਤੁਹਾਨੂੰ ਪਤਾ ਮਹਾਰਾਜਾ ਪਟਿਆਲੇ ਦੀ ਸਾਂਝ ਰਹੀ ਹੈ। ਤੇ ਮਹਾਰਾਜਾ ਸ਼੍ਰੀ ਭੁਪਿੰਦਰ ਸਿੰਘ GCSI, October 1891, 23 March 1838 was the ruling Maharaja of the princely state of Patiala from 1900 ਤੋਂ 1938। ਇਹ ਸਾਰਾ ਦਾ ਲਿਖਿਆ, ਇਹ ਪੜ੍ਹ ਲਿਓ ਵੀਰੇ ਜਿਹਨੇ ਪੜ੍ਹਨਾ ਹੋਇਆ। ਆਪਣੇ ਤਾਂ ਅੰਗਰੇਜ਼ੀ ਵੱਸ ਤੋਂ ਬਾਹਰ ਆ। ਇਹ ਕੁਛ ਚਹਿਲ ਪੈਲਸ, ਇੱਥੇ ਆ ਚੀਜ਼ਾਂ ਨੇ ਕੁਛ ਵੇਖਣ ਯੋਗ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਉਹਨਾਂ ਵੱਲੋਂ ਬਣਵਾਈਆਂ ਗਈਆਂ ਅੰਗਰੇਜ਼ਾਂ ਵੱਲੋਂ। ਇਹ ਟ੍ਰੇਨ ਜਿਹੜੀ ਮੈਂ ਤੁਹਾਨੂੰ ਦੱਸਿਆ ਸੀ ਉਦਣ ਬਣੀ ਸੀ, ਅੰਗਰੇਜ਼ਾਂ ਵੱਲੋਂ ਬਣਾਈ ਗਈ ਸੀ। ਬਾਕੀ ਇਹ ਚੀਜ਼ ਆਪਾਂ ਨੂੰ ਵੇਖਣ ਨੂੰ ਮਿਲੀ, ਬਾਕੀ ਸਾਰਾ ਉਹਨਾਂ ਨੇ ਚੇਂਜ ਕੀਤਾ ਪਿਆ। ਬਾਕੀ ਇੱਥੇ ਤੁਸੀਂ ਕਿਰਾਏ 'ਤੇ ਰਹਿ ਕੇ ਰੂਮ ਵੇਖ ਸਕਦੇ ਹੋ, ਰਹਿ ਸਕਦੇ ਹੋ, ਰੁਕ ਸਕਦੇ ਹੋ। ਮਹਾਰਾਜਾ ਪਟਿਆਲਾ, ਮਹਾਰਾਜਾ ਸੂਟ ਰੂਮ ਆ 25,000 'ਚ ਦੋ ਬੈੱਡ, ਜੇ ਤੁਸੀਂ ਇਕੱਲੇ ਹੋ ਤਾਂ 11,000 'ਚ ਬੈੱਡ, ਰਾਜਕੁਮਾਰੀ ਰੂਮ, ਇੱਦਾਂ ਕਰਕੇ ਹੋਰ ਬੜੀਆਂ ਚੀਜ਼ਾਂ। ਹੁਣ ਇਸ ਟਾਈਮ ਆਪਾਂ ਨੇ ਕੋਈ ਦੇਖਣਾ ਜੇ, ਮੰਨ ਲਓ ਸਾਰਾ ਚੇਂਜ ਕੀਤਾ ਪਿਆ। ਇਹ ਪੁਰਾਣੇ ਬਸ ਆਹ ਦੋ ਚਾਰ ਚੀਜ਼ਾਂ ਜਿਹੜੀਆਂ ਆਪਾਂ ਦੇਖ ਸਕਦੇ ਹਾਂ ਜੀ। ਚਲੋ ਚੱਲਦੇ ਹਾਂ ਬਾਹਰ। ਤੇ ਸਾਰਾ ਮਾਹੌਲ ਹੀ ਉਹਨਾਂ ਚੇਂਜ ਕੀਤਾ ਪਿਆ ਤੇ ਇਹ ਆਪਣੀ ਜਿੱਥੇ ਤੁਸੀਂ ਬੁਕਿੰਗ ਕਰ ਸਕਦੇ ਹੋ, ਠੀਕ ਹੈ ਜੀ। Check in time 2 PM, check out time 12 noon। ਠੀਕ ਹੈ ਜੀ, ਓਕੇ ਸਰ। ਠੀਕ ਹੈ ਸਰ ਜੀ, thank you ਜੀ, फिर आएंगे कभी। ਠੀਕ ਹੈ ਸਰ, thank you.
ਲਓ ਜੀ, ਆਪਾਂ ਆ ਗਏ ਬਾਹਰ ਤੇ ਇੱਧਰ ਨਾਲ ਬਣਿਆ ਵਾ ਹੋਟਲ। ਜੇ ਤੁਸੀਂ ਕੁਝ ਖਾਣਾ ਦਾਣਾ ਪੀਣਾ ਤੇ ਇਹ ਹੋਟਲ ਆ ਜੀ, ਨਾਲ ਬਣਿਆ ਵਾ, ਰੋਟੀ ਪਾਣੀ ਸਭ। ਹੁਣ ਇਹ ਵੀ ਸਾਰਾ, ਇਹ ਮੰਨ ਲਓ ਢਾਬਾ ਇੱਕ ਹਿਸਾਬ ਦਾ ਬਣਿਆ, ਨਾਲ ਰੈਸਟੋਰੈਂਟ ਬਣਿਆ ਵਾ। ਇਹ ਸਾਰੇ ਹੋਟਲ ਆ, ਇਹ ਰੂਮ ਸਾਰੇ ਮੰਨ ਲਓ ਸਾਰਾ ਗੌਰਮੈਂਟ ਹੇਠ ਆ। ਇਹ ਹੁਣ ਟੂਰਿਸਟ ਪਲੇਸ ਬਣਿਆ ਆ। ਇੱਥੇ ਤੁਸੀਂ ਰਹਿ ਵੀ ਸਕਦੇ ਹੋ ਰੂਮ ਤੇ ਰਾਜਾ ਟਾਈਪ ਫੀਲਿੰਗ ਲੈ ਕੇ, ਜੇ ਤੁਸੀਂ ਲੈਣੀ ਆ। ਤੇ ਬਾਕੀ ਚਲੋ ਚੱਲਦੇ ਹਾਂ ਆਪਾਂ। ਲਓ ਜੀ, ਆ ਗਏ ਆਪਾਂ ਮਹਿਲ ਤੋਂ ਬਾਹਰ ਤੇ ਇਹ ਐਂਟਰੀ ਗੇਟ ਸੀ, ਇੱਥੋਂ ਐਂਟਰੀ ਕੀਤੀ। ਹੁਣ ਆਪਾਂ ਚੱਲੇ ਆਂ ਬਾਹਰ ਨੂੰ। ਤੇ ਇਹ ਭਾਈ ਸਾਹਿਬ ਜੀ ਬੈਠੇ ਨੇ ਇੱਥੇ। ਠੀਕ ਠਾਕ ਹੋ ਜੀ? ਇਹ ਭਾਈ ਸਾਹਿਬ ਜੀ, ਇਹ ਕਰਦੇ ਐਂਟਰੀ, ਇਹ ਇੱਥੇ ਟਿਕਟ ਕੇਂਦਰ ਤੇ ਬਹਿੰਦੇ ਆ ਜੀ। ਤੇ ਚਲੋ ਆਪਾਂ ਚੱਲੇ ਹੁਣ। ਇਹ ਭਾਈ ਸਾਹਿਬ ਉਹਨਾਂ ਤੋਂ ਹੈ ਜੀ। ਠੀਕ ਹੈ ਜੀ। ਇਹ ਗੇਟ ਜੋ ਤੁਸੀਂ ਵੇਖ ਰਹੇ ਹੋ, ਉਹ ਹੈਗਾ ਹੈ ਦਾ ਪੈਲਸ, ਜੋ ਮਹਾਰਾਜਾ ਭੁਪਿੰਦਰ ਸਿੰਘ ਵੱਲੋਂ ਮਹਿਲ ਬਣਾਇਆ ਗਿਆ ਸੀ। ਦਾ ਪੈਲਸ ਉਹਨਾਂ ਦਾ ਮਹਿਲ ਸੀਗਾ, ਪਰ ਹੁਣ ਇਸ ਟਾਈਮ ਇਹ ਹੈਗਾ ਵਾ ਹਿਮਾਚਲ ਸਰਕਾਰ ਦੇ ਅੰਡਰ। ਹੁਣ ਇਹ ਟੂਰਿਸਟ ਪਲੇਸ ਬਣਿਆ ਪਿਆ। ਆਪਾਂ ਅੰਦਰ ਗਏ ਹਾਂ ਵੇਖਣ, ਪਰ ਇੱਥੇ ਫਿਲਮ ਦੀ ਸ਼ੂਟਿੰਗ ਹੋਣ ਕਰਕੇ ਉਹ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਯਾਦਗਾਰ ਜਿਵੇਂ ਫੋਟੋਆਂ ਸੀ ਜਾਂ ਜੋ ਵੀ ਐਸੈਸਰੀ ਸੀ, ਉਹ ਸਾਰੀ ਉਹਨਾਂ ਲਾਹ ਕੇ ਰੱਖੀ ਹੋਈ ਸੀ। ਤੇ ਉੱਥੋਂ ਅੰਦਰੋਂ ਭਾਈ ਸਾਹਿਬ ਮਿਲੇ, ਉਹਨਾਂ ਦੱਸਿਆ, ਕਹਿੰਦੇ ਵੀ ਹੁਣ ਫਿਲਮ ਸ਼ੂਟ ਹੋ ਰਹੀ ਹੈ, ਇਸ ਕਰਕੇ ਉਹਨਾਂ ਨੇ ਸਾਰਾ ਆਪਦਾ ਹੀ ਅੰਦਰ ਲਾਈਆਂ ਹੋਈਆਂ ਸੀ, ਕੋਈ ਭੂਤਾਂ ਭਾਤਾਂ ਵਾਲੀ ਫਿਲਮ ਬਣਾ ਰਹੇ ਸੀ ਤੇ ਉਹਨਾਂ ਨੇ ਆਪਦੀ ਐਸੈਸਰੀ ਲਾਈ ਹੋਈ ਸੀ। ਚਲੋ, ਮਹਿਲ ਜਿਹੜਾ ਬਣਿਆ ਉਹੀ ਦਿਸਿਆ, ਬਾਕੀ ਜਿਹੜੀਆਂ ਅੰਦਰ ਚੀਜ਼ਾਂ ਸੀ ਉਹ ਆਪਾਂ ਨਹੀਂ ਵੇਖ ਪਾਏ, ਹਨਾ, ਜ਼ਿਆਦਾ ਜਿਵੇਂ ਕਮਰੇ ਨੇ ਜਾਂ ਬਹਿਣ ਖਲੋਣ ਵਾਲੀਆਂ ਚੀਜ਼ਾਂ ਨੇ, ਹਨਾ, ਤੇ ਉਹ ਚੀਜ਼ਾਂ ਆਪਣੀਆਂ ਰਹਿ ਗਈਆਂ। ਤੇ ਚਲੋ ਫਿਰ ਅਸੀਂ ਕਿਤੇ ਰੱਬ ਨੇ ਚਾਹਿਆ ਫਿਰ ਕਿਸੇ ਦਿਨ ਗੇੜਾ ਮਾਰਾਂਗੇ ਤੇ ਆਪਾਂ ਵੇਖ ਕੇ ਜਾਵਾਂਗੇ। ਤੇ ਹੁਣ ਚੱਲਦੇ ਅੱਗੇ, ਹੁਣ ਆਪਾਂ ਚੱਲਦੇ ਹਾਂ ਸਾਧੂ ਪੁਲ, ਸਾਧੂ ਪੁਲ ਤੋਂ ਸੋਲਨ। ਆਪਾਂ ਉੱਤੋਂ ਉਤਰ ਰਹੇ ਹਾਂ ਚਹਿਲ ਤੋਂ। ਚਹਿਲ ਤੋਂ ਉਤਰਦੇ ਉਤਰਦੇ ਆਪਾਂ ਥੱਲੇ ਨੂੰ ਜਾ ਰਹੇ ਹਾਂ। ਤੇ ਆਹ ਸਾਰੀਆਂ ਜਿਹੜੀਆਂ ਥੱਲੇ ਚੜ੍ਹਾਈਆਂ ਜਾਂ ਥੱਲੇ ਜਿਹੜੇ ਪਿੰਡ ਸ਼ਹਿਰ, ਇਹ ਸਾਰੇ ਆਪਾਂ ਲੰਘ ਕੇ ਆਏ ਹਾਂ। ਤੇ ਇਹ ਸਾਰੇ ਆਪਾਂ ਲੰਘੇ ਆ ਤੇ ਇੰਨੀ ਚੜ੍ਹਾਈ ਆਪਾਂ ਉੱਪਰ ਚਹਿਲ ਚੜ੍ਹ ਕੇ ਆਏ ਆ। ਸਭ ਤੋਂ ਉੱਪਰ ਇੱਥੇ ਉੱਚਾ ਚਹਿਲ ਆ ਤੇ ਚਹਿਲ ਤੋਂ ਉੱਪਰ ਆ ਗੁਰਦੁਆਰਾ ਸਾਹਿਬ। ਇਹ ਸਾਰੀਆਂ ਚੜ੍ਹਾਈਆਂ ਚੜ੍ਹ ਕੇ ਤੇ ਆਪਾਂ ਚਹਿਲ ਰਾਤ ਬਿਤਾਈ। ਤੇ ਹੁਣ ਆਪਾਂ ਚਹਿਲ ਦਾ ਪੈਲਸ, ਜਿਹੜਾ ਚਹਿਲ ਆ, ਉਹ ਵੇਖ ਕੇ ਆਏ ਆ ਤੇ ਹੁਣ ਆਪਾਂ ਵਾਪਸ ਜਾ ਰਹੇ ਆ ਸਾਧੂ ਪੁਲ ਵੱਲ ਨੂੰ ਤੇ ਉਸ ਤੋਂ ਅੱਗੇ ਸੋਲਨ ਨੂੰ ਚੱਲਾਂਗੇ। ਤੇ ਇਹ ਆ ਜੀ ਪਹਾੜ ਦੀ ਬੁੱਕਲ ਵਿੱਚ ਵਸੇ ਪਿੰਡ ਤੇ ਖੇਤੀਬਾੜੀ ਇੱਥੇ ਵੀ ਵੱਡੇ ਪੱਧਰ ਤੇ ਆ।
ਕਾਲੀ ਘਟਾ ਫਿਰ ਚੜ੍ਹੀ ਪਈ ਆ, ਬੱਦਲ, ਤੇ ਛੇਤੀ ਛੇਤੀ ਨਿਕਲੀਏ, ਇਹ ਨਾ ਮੀਂਹ 'ਚ ਫਿਰ ਫਸ ਜਾਈਏ, ਕਿਉਂਕਿ ਇਹ ਸਭ ਤੋਂ ਉੱਚੀ ਜਗ੍ਹਾ ਹੋਣ ਕਰਕੇ ਇੱਥੇ ਮੀਂਹ ਬਹੁਤ ਪੈਂਦਾ ਤੇ ਸਾਰੀ ਰਾਤ ਚਹਿਲ ਮੀਂਹ ਪੈਂਦਾ ਰਿਹਾ। ਗੁਰਦੁਆਰਾ ਸਾਹਿਬ ਦੀ ਛੱਤ ਖੜਖੜ ਖੜਖੜ ਕਰਦੀ ਰਹੀ। ਆਪਾਂ ਆਹ ਚੜ੍ਹਾਈਆਂ ਚੜ੍ਹ ਕੇ ਉੱਪਰ ਚਹਿਲ ਗਏ ਸੀ ਤੇ ਇੱਧਰ ਨੂੰ ਗਏ ਆਂ। ਅੱਜ ਇੱਧਰੋਂ ਉਤਰਾਈਆਂ ਉਤਰਦੇ ਉਤਰਦੇ ਆਪਾਂ ਸਾਧੂ ਪੁਲ ਵੱਲ ਆ ਰਹੇ ਆਂ। ਸਾਧੂ ਪੁਲ ਹੁਣ ਰਹਿ ਗਿਆ 2 ਕਿਲੋਮੀਟਰ। ਕੱਲ੍ਹ 16 ਕਿਲੋਮੀਟਰ ਚੜ੍ਹਦੇ ਚੜ੍ਹਦੇ ਆਪਾਂ ਨੂੰ ਸ਼ਾਮਾਂ ਪੈ ਗਈਆਂ ਤੇ ਅੱਜ ਆਪਾਂ 16 ਕਿਲੋਮੀਟਰ ਅੱਧੇ ਘੰਟੇ ਤੋਂ ਵੀ ਪਹਿਲਾਂ ਆ ਚੱਲੇ ਆਂ। ਤੇ ਆਹ ਥੱਲੇ ਉਹੀ ਨਜ਼ਾਰਾ ਫਿਰ ਸਾਧੂ ਪੁਲ ਵਾਲਾ, ਦਰਿਆ ਥੱਲੇ ਵਗ ਰਿਹਾ। ਤੇ ਇਹ ਨਜ਼ਾਰਾ, ਇਹ ਕੁਦਰਤ ਬੜੀ ਸੋਹਣੀ ਹੈ। ਇਹ ਨਜ਼ਾਰਾ ਬੜਾ ਆਪਦੇ ਵੱਲ ਨੂੰ ਖਿੱਚਦਾ ਹੈ ਤੇ ਬੜਾ ਸੋਹਣਾ ਮੌਸਮ ਸੀ। ਸਾਈਕਲ ਮੇਰਾ ਬਹੁਤ ਤੇਜ਼ ਆ ਰਿਹਾ ਸੀ, ਪਰ ਮੈਥੋਂ ਆਹ ਨਜ਼ਾਰਾ ਵੇਖ ਕੇ ਰਿਹਾ ਨਹੀਂ ਗਿਆ ਤੇ ਮੈਂ 2 ਮਿੰਟ ਲਈ ਇਹਨੂੰ ਦੇਖਣ ਲਈ ਖੜ੍ਹ ਗਿਆ। ਤੇ ਬਹੁਤ ਹੀ ਸੋਹਣਾ ਇਹ ਸਾਧੂ ਪੁਲ ਹੈ ਜੀ। ਸਾਧੂ ਪੁਲ ਦੇ ਇੱਥੇ ਕੈਂਪਿੰਗ ਵਗੈਰਾ ਕਰਾਈਆਂ ਜਾਂਦੀਆਂ ਨੇ ਤੇ ਬਾਕੀ ਹੋਰ ਵੀ ਕਿਸਾਨੀ ਕਸੂਨੀ ਕਰਦੇ ਲੋਕ। ਇਹ ਕੋਈ ਸਰਕਾਰੀ ਹੈ ਆ ਕੋਈ ਇਹ ਬਿਲਡਿੰਗ। ਬਾਕੀ ਬਹੁਤ ਸੋਹਣਾ ਇਹ ਥੱਲੇ ਪਹਾੜਾਂ ਦੀ ਬੁੱਕਲ 'ਚ, ਪੈਰਾਂ 'ਚ ਵਸਿਆ ਹੋਇਆ ਇਹ ਪਿੰਡ ਹੈ ਤੇ ਬਹੁਤ ਸੋਹਣਾ ਹੈ। ਤੇ ਬੱਸਾਂ ਦੀ ਇੱਥੇ ਭਰਮਾਰ ਆ। ਜਿੱਥੋਂ ਆਪਾਂ ਚੜ੍ਹਾਈ ਚੜ੍ਹਨੀ ਸ਼ੁਰੂ ਕੀਤੀ ਸੀ ਸਾਧੂ ਪੁਲ, ਤੇ ਇਹ ਸਾਧੂ ਪੁਲ ਦੀ ਮਾਰਕੀਟ ਆ ਗਈ। ਇੱਥੋਂ ਆਪਣੇ ਜ਼ੋਰ ਲੱਗਣੇ ਸ਼ੁਰੂ ਹੋਏ ਸੀ। ਇਹ ਸਾਧੂ ਪੁਲ ਦੀ ਮਾਰਕੀਟ ਹੈ ਜੀ। ਪਿੱਛੇ ਵੀ ਲੰਘ ਤੇ ਅੱਗੇ ਵੀ। ਪਿੱਛੇ ਦੁਕਾਨਾਂ ਸੀ, ਹੁਣ ਅੱਗੇ ਹੋਟਲ ਆਉਣਗੇ ਜਿੱਥੇ ਤੁਸੀਂ ਰੁਕ ਸਕਦੇ ਹੋ, ਰੂਮ ਹੈ, ਆਹ ਹੋਮ ਸਟੇ ਬਣੇ ਹੋਏ ਨੇ ਤੇ ਵਧੀਆ ਵਿਊ ਬਣਿਆ ਹੋਇਆ। ਪਰ ਇਹ ਥੋੜ੍ਹੇ ਜਿਹੇ ਮਹਿੰਗੇ ਨੇ। ਇਹ ਦੁਕਾਨਾਂ ਵੀ ਨੇ, ਇਹ ਨਾਲ ਰੂਮ ਨੇ। ਇਹ ਨਾਲ ਦਰਿਆ ਵਗ ਰਿਹਾ ਥੱਲੇ, ਥੱਲੇ ਦਰਿਆ ਵਗ ਰਿਹਾ ਤੇ ਨਾਲ ਹੋਟਲ ਨੇ, ਇਹ ਦੁਕਾਨਾਂ ਨੇ। ਇਹ ਵੀ ਹੋਟਲ ਨੇ, ਇੱਥੇ ਵੀ ਹੋਟਲ ਨੇ। ਹਰੇਕ ਬੰਦੇ ਨੇ ਆਪਣੀ ਕੰਮ ਕਾਰ ਵਧਾਉਣ ਲਈ, ਤੁਹਾਨੂੰ ਪਤਾ ਵੀ ਹਰੇਕ ਬੰਦਾ ਹੱਥ ਪੈਰ ਮਾਰਦਾ। ਤੇ ਇੱਥੇ ਜਿਹੜਾ ਵੀ ਕੋਈ ਦੁਕਾਨਦਾਰ ਆ, ਉਹਨੇ ਨਾਲ ਕੋਈ ਚਾਰ ਰੂਮ ਬਣਾਏ ਹੋਏ ਨੇ। ਤੇ ਜਦੋਂ ਸੀਜ਼ਨ ਹੁੰਦਾ ਤੇ ਉਦੋਂ ਫਿਰ ਇੱਥੇ ਰੂਮ ਲੱਭਿਆ ਨਹੀਂ ਲੱਭਦੇ। ਤੇ ਆਹ ਵੇਖੋ, ਥੱਲੇ ਨਾਲ ਦਰਿਆ ਤੇ ਨਾਲ ਇੱਥੇ ਆਹ ਬਣਿਆ ਹੋਇਆ ਬੱਚਿਆਂ ਦੇ ਖੇਡਣ ਨੂੰ। ਇਹ ਵੀ ਥੱਲੇ ਹੋਟਲ ਦਾ ਹਿੱਸਾ ਨੇ। ਤੇ ਆਹ ਪੁਲ ਆ ਗਿਆ ਜੀ, ਜਿਹੜਾ ਆਪਾਂ ਉੱਧਰ ਪੁਲ ਚੜ੍ਹੇ ਸੀ। ਤੇ ਇਹ ਸਾਧੂ ਪੁਲ ਆ ਜੀ ਅਸਲ 'ਚ। ਇਹ ਆਹ ਦਰਿਆ, ਇੱਧਰ ਦਰਿਆ ਵਗ ਰਿਹਾ। ਇਹ ਪਹਾੜੀਆਂ ਆਪਾਂ ਉੱਤੋਂ ਚੜ੍ਹ ਕੇ ਥੱਲੇ ਆਏ ਆਂ। ਛਾਵਣੀ ਸਾਧੂ। ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਹੈ ਸਾਧੂ ਪੁਲ। ਤੇ ਸਾਧੂ ਪੁਲ ਤੋਂ ਦਰਿਆ ਵਗ ਕੇ ਆਉਂਦਾ ਇੱਧਰ ਨੂੰ। ਤੇ ਇਹ ਖਾਲੀ ਜਗ੍ਹਾ ਜਿੱਥੇ ਬਣੇ ਹੋਏ ਨੇ ਕੈਂਪਿੰਗ ਕਰਨ ਵਾਸਤੇ, ਟੈਂਟ ਲੱਗੇ ਹੋਏ ਨੇ, ਨਿੱਕੇ ਨਿੱਕੇ ਕਮਰੇ ਬਣੇ ਹੋਏ। ਇੱਥੇ ਤੁਸੀਂ ਕੈਂਪਿੰਗ ਕਰ ਸਕਦੇ ਹੋ, ਆਪਦੀ ਵੀ ਕਰ ਸਕਦੇ ਹੋ ਤੇ ਕਿਰਾਏ ਤੇ ਮਿਲਦੇ ਆ ਕਮਰੇ। ਬਾਕੀ ਜੇ ਆਪਦੀ ਕੈਂਪਿੰਗ ਕਰੋਗੇ ਤੇ ਉਹਦਾ ਵੀ ਕਿਰਾਇਆ ਲੈਣਗੇ। ਬਾਕੀ ਮਾਹੌਲ ਬਹੁਤ ਸੋਹਣਾ, ਦਰਿਆ ਦੇ ਕੰਢੇ ਤੇ ਕੈਂਪਿੰਗ ਆ ਤੇ ਵੇਹਲੀ ਵਿੱਚ ਐ ਪਲੇਨ ਜਗ੍ਹਾ ਇੱਕੋ ਜਿਹੀ। ਤੇ ਇੱਥੋਂ ਲੈ ਕੇ ਉੱਥੇ ਤੱਕ, ਇੱਥੋਂ ਤੱਕ ਇਹ ਕੈਂਪਿੰਗ ਸਾਈਟ ਆ ਸਾਰੀਆਂ, ਇੱਥੇ ਕੈਂਪਿੰਗ ਹੁੰਦੀ ਹੈ ਜੀ। ਇਹ ਹੈ ਜੀ ਸਾਧੂ ਪੁਲ। ਕੰਡਾ ਘਾਟ ਨੂੰ ਚੜ੍ਹਾਈ ਚੜ੍ਹਦੇ ਚੜ੍ਹਦੇ ਆਪਾਂ ਇੱਧਰੋਂ ਐਂ ਚੜ੍ਹਾਈ ਚੜ੍ਹ ਰਹੇ ਹਾਂ। ਇਹ ਵੀ ਚੜ੍ਹਾਈ ਕੋਈ ਚਹਿਲ ਦੀ ਚੜ੍ਹਾਈ ਨਾਲੋਂ ਘੱਟ ਨਹੀਂ, ਪਰ ਫਿਰ ਵੀ ਫਰਕ ਆ, ਉਹ ਜ਼ਿਆਦੀ ਖੜ੍ਹਨੀ। ਤੇ ਹੁਣ ਆਪਾਂ ਖੜ੍ਹੇ ਹਾਂ ਇੱਥੇ, ਠੰਡੀ ਛਾਂ ਸੀ। ਜਦੋਂ ਆਪਾਂ ਦੇਵਦਾਰ ਦੇ ਰੁੱਖਾਂ ਵਿੱਚ ਸੀ ਤੇ ਉਦੋਂ ਮੌਸਮ ਬਹੁਤ ਠੰਡਾ ਸੀ, ਤੇ ਜਦੋਂ ਹੁਣ ਆਪਾਂ ਚੀਲ ਦੇ ਰੁੱਖਾਂ ਵਿੱਚ ਫਿਰ ਆ ਗਏ ਤਾਂ ਹੁਣ ਫਿਰ ਗਰਮੀ ਸ਼ੁਰੂ ਹੋ ਗਈ, ਧੁੱਪ ਲੱਗਣ ਲੱਗ ਪਈ। ਤੇ ਉੱਥੇ ਜਦੋਂ ਚਹਿਲ 'ਚ ਮੈਂ ਤੁਰਿਆ ਤਾਂ ਮੈਨੂੰ ਠੰਡ ਲੱਗਦੀ ਸੀ। ਤੇ ਚਹਿਲ ਗੁਰਦੁਆਰਾ ਸਾਹਿਬ ਵਿੱਚ ਮੈਂ ਕੋਟੀ ਪਾ ਕੇ ਰੱਖੀ, ਪਰ ਹੁਣ ਫਿਰ ਗਰਮੀ ਵਾਲੇ ਮੌਸਮ 'ਚ ਜਿਵੇਂ ਜਿਵੇਂ ਪੰਜਾਬ ਵੱਲ ਤੁਰੇ ਜਾਂਦੇ, ਗਰਮੀ ਵੱਧਦੀ ਜਾਣੀ। ਬਾਕੀ ਇੱਥੇ ਬਹੁਤ ਸ਼ਾਂਤੀ ਵਾਲਾ ਮਾਹੌਲ ਆ। ਆਪਾਂ ਰੁਕੇ ਸੀ ਇੱਥੋਂ ਇਸ ਹੋਟਲ ਵਿੱਚ ਖਾਣ ਪੀਣ ਲਈ, ਤੇ ਇੱਧਰ ਆਪਾਂ ਕੰਡਾ ਘਾਟ ਪਹੁੰਚ ਗਏ। ਕੰਡਾ ਘਾਟ ਤੇ ਇਹ ਹੋਟਲ ਦੇ ਮਗਰ ਦਾ ਵਿਊ ਆ ਜੀ। ਵੇਖੋ ਪਹਾੜਾਂ ਦੇ ਵਿੱਚ। ਤੇ ਉਹ ਸਾਹਮਣੇ ਤੁਹਾਨੂੰ ਸੜਕ ਦਿੰਦੀ ਹੋਊਗੀ, ਇਹ ਸੋਲਨ ਨੂੰ ਜਾਣੀ ਆ ਜਿਹੜੀ, ਇਹ ਆਪਾਂ ਚੜ੍ਹਾਈ ਚੜ੍ਹਨੀ ਆ। ਇਹ ਸਾਰੀ ਸੜਕ, ਹੁਣ ਆਪਾਂ ਉੱਧਰ ਜਾਣਾ ਸੋਲਨ ਨੂੰ।
ਤੇ ਦੂਰ ਦੂਰ ਤੱਕ ਪਹਾੜ ਤੇ ਪਹਾੜਾਂ ਦੇ ਮਗਰ ਵੀ ਪਹਾੜ ਨੇ, ਵੱਡੇ ਵੱਡੇ ਪਹਾੜ ਇੱਕ ਦੂਜੇ ਤੋਂ ਉੱਪਰ। ਇੱਧਰੋਂ ਆਪਾਂ ਆ ਰਹੇ ਹਾਂ ਸਾਧੂ ਪੁਲ ਵੱਲੋਂ ਤੇ ਇਹ ਆ ਗਿਆ ਕੰਡਾ ਘਾਟ। ਇਹਦੇ ਮੋੜ ਦੇ ਓਹਲੇ ਕੰਡਾ ਘਾਟ ਆ ਤੇ ਆਪਾਂ ਇੱਥੇ ਬਹਿ ਕੇ ਖਾਧੀ ਆ ਰੋਟੀ। ਇਹ ਬਾਈ ਬਠਿੰਡੇ ਵੀ ਰਿਹਾ ਵਾ ਤੇ ਸਿੱਧੂ ਦਾ ਬੜਾ ਵੱਡਾ ਫੈਨ ਆ, ਮਾਨਸੇ ਵੀ ਕਹਿੰਦਾ ਮੈਂ ਜਾ ਕੇ ਆਇਆ। ਲਓ ਜੀ, ਸੋਲਨ ਵੱਲ ਨੂੰ ਆਪਾਂ ਤੁਰ ਪਏ ਆ, ਪੈ ਗਏ ਆ ਹਾਈਵੇ ਤੇ। ਤੇ ਸੋਲਨ ਇੱਥੋਂ ਹੈਗਾ ਜੀ 11 ਕਿਲੋਮੀਟਰ, ਕਾਲਕਾ 52 ਕਿਲੋਮੀਟਰ ਤੇ ਚੰਡੀਗੜ੍ਹ 77 ਕਿਲੋਮੀਟਰ। ਅੱਜ ਆਪਾਂ 11 ਕਿਲੋਮੀਟਰ ਕੱਢ ਕੇ ਸੋਲਨ ਰੁਕਾਂਗੇ ਤੇ ਕੱਲ੍ਹ ਨੂੰ ਹੋ ਸਕਿਆ ਤਾਂ ਆਪਾਂ ਚੰਡੀਗੜ੍ਹ ਹੀ ਪਹੁੰਚਾਂਗੇ ਸਿੱਧੇ। ਤੇ ਇੱਧਰ ਵੱਡੇ ਪੱਧਰ ਤੇ ਨਾਲ ਖੇਤੀ ਕੀਤੀ ਜਾ ਰਹੀ ਹੈ, ਪੌੜੀਦਾਰ ਖੇਤੀ ਆ। ਕਿਸਾਨ ਹਰੇਕ ਸਟੇਟ ਵਿੱਚ ਬੈਠੇ ਹੋਏ ਨੇ। ਇੱਧਰੋਂ ਬੱਦਲ ਤੇ ਬੱਦਲਾਂ 'ਚ ਪਹਾੜ। ਆਪਾਂ ਕੰਡਾ ਘਾਟ ਨਿਕਲ ਕੇ ਸੋਲਨ ਵਾਲੇ ਰਾਹ ਤੇ ਆ ਗਏ ਹਾਂ। ਤੇ ਜਦੋਂ ਪਿੱਛੇ ਮੁੜ ਕੇ ਮੈਂ ਵੇਖਿਆ ਕੰਡਾ ਘਾਟ, ਤੇ ਕੰਡਾ ਘਾਟ ਸਾਰਾ ਕਾਲਾ ਹੋਇਆ ਪਿਆ। ਤੇ ਕਾਲਾ ਕਿਹਦੇ ਨਾਲ ਹੋਇਆ ਪਿਆ? ਕਾਲੇ ਬੱਦਲਾਂ ਨਾਲ। ਜਦੋਂ ਆਪਾਂ ਸੀ ਉਦੋਂ ਪੂਰੀ ਧੁੱਪ ਸੀ ਤੇ ਮੁੜਕੋ ਮੁੜਕੀ ਗਰਮੀ ਹੋ ਕੇ, ਗਰਮੀ ਨਾਲ ਭਿੱਜਦੇ ਹੋਏ ਆਪਾਂ ਆ ਰਹੇ ਸਾਂ। ਤੇ ਹੁਣ ਇਸ ਟਾਈਮ ਉੱਧਰ ਪੂਰਾ ਬੱਦਲ ਤੇ ਕਾਲੀਆਂ ਘਟਾਂ ਚੜ੍ਹੀਆਂ ਪਈਆਂ ਤੇ ਕਾਲੀਆਂ ਘਟਾਂ ਵਿੱਚ ਕੰਡਾ ਘਾਟ ਲੁਕਦਾ ਜਾਂਦਾ ਹੈ। ਤੇ ਇੱਧਰ ਆਹ ਜਿਹੜੀ ਪਹਾੜੀ ਸਾਹਮਣੇ ਹੁਣ ਲੁਕੀ, ਇੱਥੇ ਚੈਲ ਸੀਗਾ। ਇੱਥੇ ਬਾਈ ਕੰਡਾ ਘਾਟ ਜਿੱਥੋਂ ਆਪਾਂ ਖਾਣਾ ਖਾਧਾ, ਉਹਨੇ ਦੱਸਿਆ ਵੀ ਇਹ ਚੈਲ ਇੱਥੇ ਇਹਨਾਂ ਪਹਾੜੀਆਂ 'ਚ ਆ। ਤੇ ਐਵੇਂ ਮੈਂ ਕਹੀਂ ਘੁੰਮ ਕੇ ਗਿਆ, ਸਿੱਧਾ ਡਾਂਡੇ ਮਿੰਡੇ ਤੁਰ ਪੈਂਦੇ ਦੱਸ ਦਿੰਦਾ। ਤੇ ਚਲੋ ਮੈਂ ਵਿਖਾਉਣਾ ਸੀਗਾ ਰੱਬ ਦੇ ਰੰਗ ਕੁਦਰਤ, ਪਹਾੜਾਂ 'ਚ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਬੱਦਲ ਤੇ ਕਿਹੜੇ ਵੇਲੇ ਧੁੱਪਾਂ। ਕੰਡਾ ਘਾਟ ਤੋਂ ਚੜ੍ਹ ਕੇ ਆਪਾਂ ਸੋਲਨ ਵਾਲੇ ਚੈਲ ਤੋਂ ਸਾਧੂ ਪੁਲ, ਸਾਧੂ ਪੁਲ ਤੋਂ ਕੰਡਾ ਘਾਟ ਤੇ ਕੰਡਾ ਘਾਟ ਦੀਆਂ ਚੜ੍ਹਾਈਆਂ ਚੜ੍ਹ ਕੇ ਤੇ ਆਪਾਂ ਸੋਲਨ ਵਾਲੇ ਰੋਡ ਤੇ ਆ ਗਏ, ਜੀਟੀ ਰੋਡ ਤੇ, ਬਾਈਪਾਸ ਤੇ ਤੁਰੇ ਜਾਂਦੇ ਹਾਂ। ਤੇ ਉੱਥੇ ਦੁਕਾਨ ਤੇ ਖਾਣਾ ਖਾਧਾ ਤੇ ਉੱਥੋਂ ਇੱਕ ਚਾਕਲੇਟ ਲਈ। ਤੇ ਚਾਕਲੇਟ ਕਹਿੰਦੇ ਵੀ ਖਾਣੀ, ਇਹਦੇ ਨਾਲ ਐਨਰਜੀ ਬਹੁਤ ਆਉਂਦੀ ਆ। ਤੇ ਮੈਂ ਚੱਲ ਖਾ ਲੈਂਦੇ ਆ। ਸੁਣਿਆ ਸੀ ਕਿਸੇ ਤੋਂ, ਕਹਿੰਦੇ ਵੀ ਚਾਕਲੇਟ ਖਾਧੇ ਐਨਰਜੀ ਆਉਂਦੀ, ਇਸ ਕਰਕੇ ਹੁਣ ਚਾਕਲੇਟ ਖਾਣ ਲੱਗੇ ਆ। ਖਾ ਕੇ ਫਿਰ ਤੁਰਦੇ ਆ ਅਗਾਂਹ। ਆਪਾਂ ਕੰਡਾ ਘਾਟ ਤੋਂ ਜਾ ਰਹੇ ਹਾਂ ਸੋਲਨ ਵੱਲ ਨੂੰ ਤੇ ਤੇਜ਼ ਤੇਜ਼ ਜਾ ਰਹੇ ਸਾਂ ਕਿ ਛੇਤੀ ਸੋਲਨ ਪਹੁੰਚੀਏ, ਟਾਈਮ ਕਾਫੀ ਹੋ ਗਿਆ। ਪਰ ਜਦੋਂ ਕੋਈ ਚੰਗਾ ਖੂਬਸੂਰਤ ਨਜ਼ਾਰਾ ਦਿਖਦਾ ਪਹਾੜਾਂ ਵਿੱਚ ਤਾਂ ਮੇਰੇ ਸਾਈਕਲ ਦੇ ਪੈਡਲ ਆਪਣੇ ਆਪ ਹੀ ਰੁਕ ਜਾਂਦੇ ਆ। ਤੇ ਆਹ ਮੈਨੂੰ ਨਜ਼ਾਰਾ ਦਿਸਿਆ, ਪਹਾੜਾਂ ਦੇ ਚਾਰ ਚੁਫੇਰੇ ਵਿੱਚ ਘਿਰਿਆ ਇੱਕ ਪਲੇਨ ਜਿਹਾ ਜਗ੍ਹਾ, ਜਿੱਥੇ ਫਾਰਮਰ ਰਹਿੰਦੇ ਨੇ, ਖੇਤੀ ਕੀਤੀ ਗਈ ਉਹਨਾਂ ਵੱਲੋਂ। ਤੇ ਵੇਖ ਕੇ ਮੈਨੂੰ ਬੜਾ ਵਧੀਆ ਜਿਹਾ ਲੱਗਾ ਤੇ ਮੇਰਾ ਦਿਲ ਕੀਤਾ ਕਿ ਮੈਂ ਤੁਹਾਡੇ ਨਾਲ ਵੀ ਇਹ ਗੱਲ ਸਾਂਝੀ ਕਰਾਂ, ਇਹ ਤੁਹਾਨੂੰ ਵਿਖਾਵਾਂ। ਆਹ ਵੇਖੋ, ਇੰਨੀ ਕੁ ਜਗ੍ਹਾ ਵਿੱਚ ਹੀ ਉਹਨਾਂ ਨੇ ਆਪਣੀ ਖੇਤੀ ਕਰ ਲਈ ਆ। ਮੱਕੀ ਆ, ਸਬਜ਼ੀ ਆ, ਹੋਰ ਜੋ ਵੀ ਇਹਨਾਂ ਦੇ ਆਪਣੇ ਇੱਥੇ ਚੀਜ਼ਾਂ ਲੋੜੀ ਦੀਆਂ ਹੁੰਦੀਆਂ ਨੇ, ਇਹ ਬਣਾਉਂਦੇ ਤੇ ਵੇਚਦੇ ਨੇ। ਤੇ ਕੁਛ ਕੁ ਘਰ ਵੱਖਰਾ ਹੀ ਆਪਣਾ ਪਿੰਡ ਵਸਾ ਕੇ ਬੈਠੇ ਆ ਤੇ ਕਿੱਡੇ ਸੋਹਣੇ ਘਰ ਨੇ। ਤੇ ਵੇਖ ਕੇ ਰੂਹ ਜਿਹੀ ਖੁਸ਼ ਹੋਈ ਤੇ ਮੈਂ ਸੋਚਿਆ ਕਿ ਆਪਦੇ ਭਰਾਵਾਂ ਨਾਲ ਵੀ ਸ਼ੇਅਰ ਕਰਾਂ, ਭੈਣਾਂ ਭਰਾਵਾਂ ਨਾਲ ਸ਼ੇਅਰ ਕਰਾਂ ਤੇ ਤੁਹਾਨੂੰ ਵਿਖਾਵਾਂ। ਤੇ ਪਹਾੜਾਂ ਵਿੱਚ ਇਹੋ ਜਿਹੇ ਖੂਬਸੂਰਤ ਨਜ਼ਾਰੇ ਬਹੁਤ ਵੇਖਣ ਨੂੰ ਮਿਲਦੇ ਆ। ਤੇ ਆਹ ਪਿੱਛੇ ਇੱਕ ਜਨਰੇਟਰ ਨੇ ਪਿੱਟ ਪਿੱਟ ਲਾਈ ਆ, ਇਹਨੇ ਜਾਨ ਲੈਣੀ ਕੀਤੀ ਆ। ਚਲੋ ਫਿਰ ਗਾਂਹ ਮਿਲਦੇ ਆ। ਟਹਿਲ ਸਾਧੂ ਪੁਲ ਕੰਡਾ ਘਾਟ ਤੋਂ ਆ ਕੇ ਇਹਨਾਂ ਉਤਰਾਈਆਂ ਚੜ੍ਹਾਈਆਂ ਚੜ੍ਹ ਕੇ ਪਹਾੜਾਂ ਥਾਣੀ ਹੁੰਦੇ ਹੋਏ ਆਪਾਂ ਪਹੁੰਚ ਚੱਲੇ ਆ ਸੋਲਨ। ਸੋਲਨ ਰਹਿ ਗਿਆ ਸਿਰਫ 3 ਕਿਲੋਮੀਟਰ। ਤੇ ਮੈਂ ਕਿਹਾ ਦਿਨੇ ਦਿਨੇ ਵਿਖਾਈਏ, ਹਨੇਰੇ 'ਚ ਦਿਸਦਾ ਨਹੀਂ, ਬੱਤੀਆਂ ਦਿੰਦੀਆਂ। ਇਹ ਹੈ ਜੀ ਸੋਲਨ ਸ਼ਹਿਰ, ਬਹੁਤ ਤਗੜਾ ਸ਼ਹਿਰ ਆ ਤੇ ਬੜਾ ਸੋਹਣਾ ਸ਼ਹਿਰ ਆ। ਪਹਾੜ ਦੇ ਉੱਪਰ ਥੱਲੇ ਵਸਿਆ ਹੋਇਆ ਵਾ। ਇੱਥੋਂ ਲੈ ਕੇ ਇੱਧਰ ਤੱਕ ਇਹ ਸਾਰਾ ਸੋਲਨ ਹੈ। ਆਹ ਦੇਖੋ। ਸਾਰਾ ਸੋਲਨ ਆ, ਸੋਲਨ ਦਾ ਰੋਡ ਆ। ਇਹ ਆਪਣਾ ਸੋਲਨ 520, ਗੱਡੀਆਂ ਨੂੰ 520 ਖੜਾ। ਤੇ ਬਹੁਤ ਸੋਹਣਾ ਸ਼ਹਿਰ ਆ। ਬਾਕੀ ਸਾਰਾ ਸ਼ਹਿਰ ਪਹਾੜ ਦੇ ਪਰਲੇ ਪਾਸੇ ਵੀ ਆ। ਕੁਛ ਹਿੱਸਾ ਇੱਧਰ ਹੈ, ਇਸ ਤੋਂ ਜ਼ਿਆਦਾ ਹਿੱਸਾ ਜਿਹੜਾ ਉਹ ਪਹਾੜ ਦੇ ਦੂਜੇ ਪਾਸੇ ਆ।